ਭਰ ਦੇ ਵਿੱਚ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀਆਂ ਵੱਲੋਂ ਐਸਐਸਪੀ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿੱਤੇ ਆ, ਕਿਉਂਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨ ਮਨੀਸ਼ ਸਿਸੋਦੀਆ ਜੀ ਆਪਣੇ ਵਰਕਰਾਂ ਦੀ ਮੀਟਿੰਗ ਕਰਦੇ ਹੋਏ ਉਹਨਾਂ ਨੇ ਬਹੁਤ ਗਲਤ ਸ਼ਬਦਾਵਲੀ ਯੂਜ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀ 2027 ਦੀ ਜਿਹੜੀ ਇਲੈਕਸ਼ਨ ਆ, ਉਹਦੇ 'ਚ ਕੁਝ ਵੀ ਕਰਨਾ ਪਿਆ, ਭਾਵੇਂ ਦਾਅ ਪੇਚ, ਪੈਸਾ, ਝਗੜਾ, ਜੋ ਵੀ ਕਰਨਾ ਪਿਆ, ਉਹ ਆਪਾਂ ਕਰਾਂਗੇ। ਸੋ ਇਹ ਜਿਹੜੀ ਸ਼ਬਦਾਵਲੀ ਆ, ਇਹ ਬਹੁਤ ਗਲਤ ਸ਼ਬਦਾਵਲੀ ਆ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਸਿਸੋਦੀਆ ਸਾਹਿਬ ਨੂੰ ਕਿ ਜਿਹੜੇ ਪੰਜਾਬ ਦੇ ਲੋਕ ਨੇ, ਇਹ ਪਿੱਛੋਂ ਇਤਿਹਾਸ ਦੇਖੋ ਪੰਜਾਬੀਆਂ ਦਾ, ਪੰਜਾਬੀ ਲੋਕ ਜਿਹੜੇ ਨੇ ਉਹ ਪਿਆਰ ਦੇ ਨਾਲ ਉਹਨਾਂ ਕੋਲ ਜੋ ਕੁਝ ਮਰਜ਼ੀ ਕਰਵਾ ਲਓ। ਜੇ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰੋਗੇ, ਤੁਹਾਨੂੰ 2027 ਦੇ ਵਿੱਚ ਦੱਸ ਦੇਣਗੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਤੁਹਾਨੂੰ ਕਿਸ ਤਰ੍ਹਾਂ ਇੱਥੋਂ ਬਾਹਰ ਕੱਢਦੇ ਨੇ। ਸੋ ਅੱਜ ਅਸੀਂ ਸਾਰੇ ਕਾਂਗਰਸ ਕਮੇਟੀ ਦੇ ਸਮੁੱਚੇ ਸਾਰੇ ਅਹੁਦੇਦਾਰ ਸਾਹਿਬਾਨ, ਬਲਾਕ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਸਾਰੇ ਸਮੁੱਚੇ ਸਾਰੇ ਬਲਾਕਾਂ ਦੇ ਪ੍ਰਧਾਨ ਤੇ ਅਹੁਦੇਦਾਰ ਸਾਹਿਬਾਨਾਂ ਰਾਹੀਂ ਅਸੀਂ ਅੱਜ ਮੰਗ ਪੱਤਰ ਦਿੱਤਾ। ਅਸੀਂ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਕੋਲ, ਡੀਸੀ ਸਾਹਿਬ ਕੋਲ ਕਿ ਜੋ ਇਹਨਾਂ ਨੇ ਜਿਹੜਾ ਵਰਕਰਾਂ ਨੂੰ ਉਕਸਾਇਆ ਤੇ ਭੜਕਾਇਆ ਵੀ ਆ, ਤੇ ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਜੋ ਇਹਨਾਂ ਦੇ ਨਾਲ ਬਣਦੀ ਆ, ਉਹ ਕਾਨੂੰਨੀ ਕਾਰਵਾਈ ਕੀਤੀ ਜਾਏ। ਜੇ ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਨੂੰ ਕਾਂਗਰਸ ਪਾਰਟੀ ਅੱਗੇ ਦਿਸ਼ਾ ਨਿਰਦੇਸ਼ ਦਊਗੀ, ਉਹਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਉਲੀਕਾਂਗੇ।
ਪ੍ਰਧਾਨ ਜੀ।
ਅੱਜ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ ਦੇ ਮੁਤਾਬਕ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਨੇ, ਜੋ ਪਿਛਲੇ ਦਿਨੀਂ ਮਨੀਸ਼ ਸਿਸੋਦੀਆ ਜੀ ਨੇ ਇੱਕ ਭੜਕਾਊ ਬਿਆਨ ਦੇ ਕੇ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਸਾਰੇ ਉਹਦਾ ਵਿਰੋਧ ਕਰਦੇ ਹਾਂ, ਨਿਖੇਧੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਕਿਹਾ ਸਾਮ, ਦਾਮ, ਦੰਡ, ਭੇਦ, ਜੋ ਵੀ ਕਰਨਾ ਪੜੇ, ਆਪਾਂ ਕੁਐਸਚਨ ਆਨਸਰ, ਲੜਾਈ ਝਗੜਾ ਸਭ ਜੋ ਵੀ ਹੈ, ਉਹਨਾਂ ਨੇ ਆਪਣੇ ਵਰਕਰਾਂ ਨੂੰ ਇੰਨਾ ਉਕਸਾਇਆ। ਸਾਮ ਦਾ ਮਤਲਬ ਹੈ ਪਿਆਰ ਨਾਲ, ਦਾਮ ਦਾ ਮਤਲਬ ਪੈਸੇ ਦੇ ਕੇ, ਦੰਡ ਦਾ ਮਤਲਬ ਦੰਡ ਦੇ ਕੇ। ਉਹਨਾਂ ਨੇ ਕੋਈ ਲੜਾਈ ਝਗੜਾ ਐਸਾ ਕਿ ਉਹਨਾਂ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਪੁੱਛਣਾ ਚਾਹੁੰਦਾ ਸਿਸੋਦੀਆ ਸਾਹਿਬ, ਜੇ ਇਹ ਫਾਰਮੂਲਾ ਤੁਸੀਂ ਦਿੱਲੀ ਵਰਤਦੇ ਤੇ ਤੁਹਾਡਾ ਇਹ ਹਾਲ ਨਾ ਹੁੰਦਾ। ਇਹ ਪੰਜਾਬ ਦੇ ਲੋਕ ਬੜੇ ਸੈਂਸਿਟਿਵ ਲੋਕ ਨੇ, ਇਹ ਪਿਆਰ ਦੇ ਨਾਲ ਲੋਕਾਂ ਨੂੰ ਜਿੱਥੇ ਮਰਜ਼ੀ ਆਪਾਂ ਆਪਣੇ ਗਲੇ ਲਾ ਸਕਦੇ ਹਾਂ, ਪਰ ਇਸੇ ਤਰ੍ਹਾਂ ਜੋ ਤੁਸੀਂ ਪੰਜਾਬ ਦੇ ਹਾਲਾਤ ਤੁਸੀਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੱਜ ਪੰਜਾਬ ਦੇ ਵਿੱਚ ਆਪਣੇ ਵਰਕਰਾਂ ਨੂੰ ਉਕਸਾ ਕੇ ਸਰਕਾਰ ਬਣਾਉਣ ਵਿੱਚ ਜਿਹੜਾ ਤੁਸੀਂ ਇਹ ਫਾਰਮੂਲਾ ਵਰਤਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਲੋਕ ਇਹ ਭਲੀ ਭਾਂਤੀ ਜਾਣਦੇ ਨੇ। ਤੁਹਾਡੀ 3.5 ਸਾਲ ਦੀ ਜਿਹੜੀ ਕਾਰਗੁਜ਼ਾਰੀ ਹੈ, ਝੂਠ ਦੇ ਸਿਰ ਤੇ ਤੁਹਾਡੀ ਕਾਰਗੁਜ਼ਾਰੀ ਰਹੀ ਹੈ, ਔਰ ਜਿਹੜਾ ਸਾਲ ਡੇਢ ਸਾਲ ਤੁਹਾਡਾ ਰਹਿ ਗਿਆ, ਪਿਆਰ ਦੇ ਨਾਲ ਪੰਜਾਬੀਆਂ ਨੂੰ ਰਹਿਣ ਦਿਓ। ਤੁਸੀਂ ਦਿੱਲੀ ਵਿੱਚ ਇਹ ਫਾਰਮੂਲਾ ਵਰਤੋ ਜਾ ਕੇ, ਉਹ ਤੁਸੀਂ ਵੇਖ ਵੀ ਲਿਆ ਅੱਗੇ। ਤੇ ਇਸ ਕਰਕੇ ਆਪਾਂ ਜੋ ਵੀ ਇਹ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ ਜੋ ਇਹ ਮੰਗ ਪੱਤਰ ਦਿੱਤਾ ਨਾ, ਇਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ। ਨਹੀਂ ਤੇ ਅਸੀਂ ਜੋ ਵੀ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਕੋਈ ਦੁਬਾਰਾ ਸਾਨੂੰ ਆਦੇਸ਼ ਦੇਣਗੇ, ਉਹਦੇ ਮੁਤਾਬਕ ਅਸੀਂ ਪੁਰਜ਼ੋਰ ਫਿਰ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਔਰ ਇਹੋ ਜਿਹੀ ਪਾਲਿਸੀ ਅਸੀਂ ਜਿਹੜੀ ਇਹ ਵਰਤਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ, ਅਸੀਂ ਇਹਦਾ ਹਮੇਸ਼ਾ ਹੀ ਵਿਰੋਧ ਕਰਾਂਗੇ। ਅਸੀਂ ਸ਼ਾਂਤੀਪ੍ਰਿਯ ਲੋਕ ਆ ਪੰਜਾਬ ਦੇ ਲੋਕ, ਅਸੀਂ ਹਮੇਸ਼ਾ ਸ਼ਾਂਤੀ ਦੇ ਨਾਲ ਹੀ ਇੰਨੀਆਂ ਇਲੈਕਸ਼ਨਾਂ ਜਿੱਤੀਆਂ ਨੇ ਤੇ ਅੱਗੋਂ ਵੀ ਇਦਾਂ ਹੀ ਚੱਲਦੇ ਰਹਿਣੀਆਂ।
ਵੀ ਜਿਹੜੀ ਸਿਸੋਦੀਆ ਸਾਹਿਬ ਨੇ ਗੱਲ ਕੀਤੀ ਹੈ, ਧਮਕਾਇਆ ਵਾ ਪੰਜਾਬ ਨੂੰ, ਪੰਜਾਬੀ ਡਰਨ ਵਾਲੇ ਨਹੀਂ ਆ। ਅੱਜ ਤੇ ਤੁਸੀਂ ਬੱਚੇ ਨੂੰ ਵੀ ਕਿਤੇ ਦਬਕਾ ਮਾਰਦੇ ਹੋ ਤੇ ਉਹ ਵੀ ਅੱਗਿਓਂ ਅੱਖਾਂ ਕੱਢ ਲੈਂਦਾ ਹੈ। ਇਹ ਪੰਜਾਬ ਦੇ ਲੋਕ ਇਮੋਸ਼ਨਲ ਲੋਕ ਨੇ, ਜਦੋਂ ਚੱਲਦੇ ਸਿੱਧੇ ਹੋ ਕੇ ਚੱਲਦੇ ਨੇ। ਜੇ ਪੰਜਾਬ ਨੇ ਵੋਟਾਂ ਪਾਈਆਂ ਸੀ ਝਾੜੂ ਨੂੰ ਤੇ ਸਿੱਧੇ ਹੋ ਕੇ ਪਾਈਆਂ ਸੀ, ਤੇ ਹੁਣ ਲਾਹੁਣਗੇ ਐ ਉੱਪਰੋਂ ਲੈ ਕੇ ਥੱਲੇ ਤੱਕ ਲਾਹ ਕੇ ਛੱਡਣਗੇ। ਐਸੀ ਗੱਲ ਨਹੀਂ। ਸਿਸੋਦੀਆ ਸਾਹਿਬ, ਦੋ ਚਾਰ ਹੋਰ ਬਿਆਨ ਦੇ ਕੇ ਵੇਖ ਲਓ, ਹੋਰ ਆਪਣੇ ਬੰਦੇ ਤਗੜਾ ਕਰਕੇ ਵੇਖ ਲਿਓ। ਇਹ ਪੰਜਾਬੀ ਹਮੇਸ਼ਾ ਹੀ ਤਗੜੇ ਰਹੇ ਨੇ। ਪੰਜਾਬੀਆਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਕੁਰਬਾਨੀਆਂ ਦਿੱਤੀਆਂ। ਪੰਜਾਬੀਆਂ ਨੇ ਪੂਰੇ ਹਿੰਦੁਸਤਾਨ ਨੂੰ ਆਜ਼ਾਦ ਕਰਨ ਤੇ ਸਭ ਤੋਂ ਵੱਧ ਕੁਰਬਾਨੀਆਂ ਅਗਰ ਪੰਜਾਬੀਆਂ ਦੀਆਂ, ਤੇ ਅਗਰ ਤੁਹਾਨੂੰ ਲਾਹੁਣ ਵਾਸਤੇ ਵੀ ਕੋਈ ਕੁਰਬਾਨੀ ਦੇਣ ਦੀ ਲੋੜ ਪਈ ਤੇ ਪੰਜਾਬੀ ਅੱਗੇ ਹੋ ਕੇ ਤੁਹਾਨੂੰ ਠੋਕਣਗੇ, ਟਿਕਾ ਕੇ ਤੁਹਾਡੀ ਸਰਕਾਰ ਨੂੰ ਲਾਹ ਕੇ ਜਾਣਗੇ। ਇਹੀ ਕਹਿੰਦਾ ਹੋਇਆ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ, ਅਸੀਂ ਤਗੜੇ ਹੋਈਏ ਔਰ 2027 ਦੇ ਵਿੱਚ ਇਹਨਾਂ ਝਾੜੂ ਵਾਲਿਆਂ ਨੂੰ ਲਾਹੀਏ ਤੇ ਜਾ ਕੇ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣਾਈਏ। ਧੰਨਵਾਦ।